ਵਾਹਿਗੁਰੂ ਜੀ, ਅੱਜ ਕਰਦੇ ਹਾਂ ਆਪਾਂ ਭਾਗ ਪਹਿਲਾ ਸਟਾਰਟ। ਮੈਂ ਅੱਜ ਤੁਹਾਡੇ ਤੋਂ ਮਾਫੀ ਮੰਗਦੀ ਹਾਂ ਕਿ ਮੈਂ ਸਾਰਿਆਂ ਦਿਨਾਂ ਦੇ ਵਿੱਚ ਵਧੀਆ ਵਧੀਆ ਮੈਂ ਤੁਹਾਨੂੰ ਵੀਡੀਓ ਭੇਜੀਆਂ ਸੀ ਅਤੇ ਤੁਹਾਨੂੰ ਗਾਈਡ ਕੀਤਾ ਸੀ ਵੀ ਬੇਟੀ ਨੂੰ ਕਿਸ ਤਰੀਕੇ ਨਾਲ ਗਾਈਡ ਕਰਨਾ, ਬੱਚਿਆਂ ਨੂੰ ਕਿਸ ਤਰੀਕੇ ਨਾਲ ਗਾਈਡ ਕਰਨਾ, ਅਤੇ ਮੈਂ ਕੋਈ ਪ੍ਰੋਬਲਮ ਕਰਕੇ ਨਹੀਂ ਅੱਗੇ ਵੀਡੀਓ ਸ਼ੇਅਰ ਕਰ ਸਕੀ, ਪਾ ਸਕੀ। ਅਤੇ ਇਹ ਹੱਡ ਬੀਤੀ ਵੀਡੀਓ ਜਿਹੜੀ, ਇਸ ਨੂੰ ਯਾਦ ਕਰਕੇ ਵੀ ਦਿਲ ਕੰਬਦਾ, ਆਪਣੇ ਬੋਲਣ ਦੀ ਹਿੰਮਤ ਨਹੀਂ ਪੈਂਦੀ। ਬਟ ਮੈਂ ਅੱਜ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਉਹ ਲੜਕੀ ਦਾ ਜਬ ਬਰਥ ਹੋਇਆ, ਉਹ ਦੋ, ਇੱਕ ਭੈਣ ਇੱਕ ਭਰਾ ਅਤੇ ਤੀਜੀ ਉਹ ਸੀ। ਉਹਦਾ ਤੀਜੇ ਨੰਬਰ 'ਤੇ ਬਰਥ ਹੋਇਆ। ਮਾਂ ਚਾਹੁੰਦੀ ਸੀ ਵੀ ਜੋੜੀ ਬਣੇ, ਇੱਕ ਪੁੱਤਰ ਹੈ, ਇੱਕ ਹੋਰ ਪੁੱਤਰ ਪੈਦਾ ਹੋਵੇ। ਹੋ ਗਈ ਜਦੋਂ ਬੇਟੀ, ਅਤੇ ਮਾਂ ਨੇ ਨਾ ਤਾਂ ਉਹਨੂੰ ਦੁੱਧ ਪਿਲਾਇਆ, ਸੰਭਾਲਿਆ, ਫਿਰ ਉਸਦੀ ਦਾਦੀ ਨੇ ਉਹਨੂੰ ਨਿੱਪਲ ਨਾਲ ਦੁੱਧ ਪਿਆਇਆ। ਉਹ ਪੀਂਦੀ ਪੀਂਦੀ ਦੁੱਧ ਉਸ ਮਿੱਟੀ 'ਤੇ ਸੌਂ ਜਾਂਦੀ ਜਿੱਥੇ ਉਹ ਰੁੜਦੀ ਸੀ ਜਾਂ ਉੱਥੇ ਜਿੱਥੇ ਉਹ ਖੇਡਦੀ ਸੀ। ਅਤੇ ਮਾਂ ਨੇ ਉਹਦੇ ਤੋਂ ਮੁੱਖ ਮੋੜ ਲਿਆ। ਮਾਂ ਬਿਨ ਮਾਂ ਤੋਂ ਪਲੀ, ਦਾਦੀ ਤੋਂ ਧੀ ਉਹ ਥੋੜ੍ਹੀ ਜਿਹੀ ਵੱਡੀ ਹੋਈ, ਤਿੰਨ ਸਾਲ, ਚਾਰ ਸਾਲ, ਪੰਜ ਸਾਲ ਦੀ ਹੋਈ, ਕਦੇ ਉਹਦੀ ਨਾਨੀ ਉਹਨੂੰ ਲੈ ਜਾਂਦੀ। ਜਦੋਂ ਉਹਨੂੰ ਨਾਨੀ ਲੈ ਜਾਂਦੀ ਅਤੇ ਉਹ ਜਾ ਵੜਦੀ, ਪਰ ਉੱਥੇ ਵੀ ਇੰਨਾ ਬੈਕਵਰਡ ਏਰੀਆ ਹੋਣ ਦੇ ਬਾਵਜੂਦ ਕੋਈ ਕੇਅਰ ਨਾ, ਕੋਈ ਉਸਨੂੰ ਪੁੱਛ ਨਾ, ਪੁੱਛਿਆ ਨਹੀਂ ਜਾਂਦਾ ਸੀ। ਅਤੇ।